ਲਓ ਜੀ, ਮੈਂ Amarjit Kaur Joshi, Joshi channel on ਤੇ ਤੁਹਾਡਾ ਸਵਾਗਤ ਕਰਦੀ ਹਾਂ ਤੇ ਉਮੀਦ ਹੈ ਤੁਸੀਂ ਸਾਰੇ ਹੱਸਦੇ ਖੇਡਦੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਤੁਹਾਡੀ ਰਾਜੀ ਖੁਸ਼ੀ ਹੋਣ ਦੀ ਕਾਮਨਾ ਕਰਦੀ ਹਾਂ। ਤੇ ਲਓ ਜੀ, ਮੈਨੂੰ ਅੱਜ ਇੱਕ ਭੈਣ ਨੇ ਪਟਿਆਲੇ ਕੋਲੋਂ ਫੋਨ ਕਰਕੇ ਦੱਸਿਆ। ਉਹ ਕਹਿੰਦੀ ਮੈਨੂੰ ਬਹੁਤ ਪੁਰਾਣਾ ਜ਼ੁਕਾਮ ਆ। ਮੈਂ ਕਿਹਾ ਬੇਟਾ, ਜ਼ੁਕਾਮ ਦੀਆਂ ਤਾਂ ਰੇਸ਼ੇ ਜ਼ੁਕਾਮ ਦੀਆਂ ਮੈਂ ਕਿੰਨੀਆਂ ਵੀਡੀਓ ਪਾ ਰੱਖੀਆਂ ਨੇ। ਉਹ ਕਹਿੰਦੇ ਜੀ ਮੈਨੂੰ ਵੀ ਆਏ ਰੇਤਾ ਜਾਂ ਚੜ੍ਹੀ ਜਾਂਦਾ ਬੈਠੀ ਬੈਠੀ ਨੂੰ। ਮੈਂ ਕਿਹਾ ਇਹ ਤਾਂ ਸਾਡੇ ਆਪਦੇ ਘਰੇ ਪ੍ਰੋਬਲਮ ਸੀ ਮੇਰੇ ਹਸਬੈਂਡ ਨੂੰ, ਤੇ ਉਹ ਉਹਨਾਂ ਨੂੰ ਵੀ ਬੈਠੇ ਬੈਠੇ ਅਸੀਂ ਕਹਿੰਦੇ ਆਹ ਕਮਰਾ ਧੋ ਦਿਓ, ਜੇ ਸਕੂਲ 'ਚ ਜਾਂਦੇ ਤਾਂ ਸਕੂਲ 'ਚ ਬੱਚਿਆਂ ਨੂੰ ਕਹਿੰਦੇ ਇੱਥੇ ਮੈਨੂੰ ਬਹੁਤ ਰੇਤਾ ਚੜ੍ਹਦਾ, ਸਾਨੂੰ ਕਿਸੇ ਨੂੰ ਨਹੀਂ ਚੜ੍ਹਦਾ ਅਤੇ ਉਹਨਾਂ ਨੂੰ ਇਹ ਰੇਤਾ ਚੜ੍ਹਦਾ ਸੀ। ਅਤੇ ਉਹ ਕਹਿੰਦੇ ਵੀ ਇਹ ਨੱਕ ਦੀ ਹੱਡੀ ਵਧੀਆ ਡਾਕਟਰ ਕਹਿੰਦੇ। ਫਿਰ ਉਹ ਉੱਥੇ ਰਜਿੰਦਰਾ ਹਸਪਤਾਲ 'ਚ ਅਸੀਂ ਉਹ ਆਪਰੇਸ਼ਨ ਵੀ ਕਰਵਾਇਆ, ਉਹ ਫਿਰ ਵੀ ਉਸ ਤਰ੍ਹਾਂ ਹੀ ਹੋਈ ਗਿਆ। ਅਤੇ ਉਹ ਫਿਰ ਮੈਂ ਤੁਹਾਨੂੰ ਦੱਸੂ, ਉਹ ਕੁੜੀ ਕਹਿੰਦੀ ਮੈਂ ਵੀ ਬਹੁਤ ਇਲਾਜ ਕਰਵਾ ਲਿਆ ਅਤੇ ਅੱਜ ਮੈਂ ਫਿਰ ਇਹ ਵੀਡੀਓ ਪਾਉਂਦੀ ਹਾਂ। ਪਹਿਲਾਂ ਤੁਸੀਂ ਸੁਣੋ ਗੀਤ ਅਤੇ ਫਿਰ ਤੁਹਾਨੂੰ ਇਹ ਦੱਸੂਗੀ। ਸਾਡੇ ਘਰੇ ਆਪਣੇ ਪਰਤਾਇਆ ਹੋਇਆ, ਪਰਮਾਤਮਾ ਕਰੇ ਉਹ ਫਿਰ। ਇਹ ਬਹੁਤ ਭੈੜੀ ਬਿਮਾਰੀ ਹੈ, ਬੈਠੇ ਬੈਠੇ ਹੀ ਰੇਤਾ ਚੜ੍ਹੀ ਜਾਂਦਾ, ਹੋਰ ਕਿਸੇ ਨੂੰ ਚੜ੍ਹਦਾ, ਜਿਹਨੂੰ ਇਹ ਰੋਗ ਆ ਉਸੇ ਨੂੰ। ਇਹ ਕਿਸੇ ਕਿਸੇ ਨੂੰ ਰੇਅਰ ਕੇਸ, ਅਸੀਂ ਪਹਿਲਾਂ ਸਾਡੇ ਘਰ ਹੀ ਹੋਇਆ ਸੀ ਅਤੇ ਮੁੜ ਕੇ ਅੱਜ ਮੈਂ ਹੁਣ ਸੁਣਿਆ ਉਸ ਕੁੜੀ ਤੋਂ, ਪਟਿਆਲੇ ਦੇ ਕੋਲ, ਭੱਟੀ ਵਾਲ ਦੀ ਮੈਂ ਕੁੜੀ ਹਾਂ ਅਤੇ ਪਟਿਆਲੇ ਕੋਲ ਪਤਾ ਨਹੀਂ ਕਿਹੜਾ ਪਿੰਡ ਦੱਸਿਆ, ਉੱਥੇ ਵਿਆਹੀ ਹੋਈ ਹੈ। ਮੈਂ ਆਖਿਆ ਵੀ ਮੈਂ ਤੁਹਾਨੂੰ, ਉਹਨੂੰ ਮੈਂ ਫੋਨ 'ਤੇ ਵੀ ਦੱਸਤਾ ਵੀ ਤੂੰ ਆਹ ਕਰਕੇ ਦੇਖ ਲਿਆ, ਅੱਜ ਹੁਣ ਵੀਡੀਓ ਵੀ ਪਾਉਂਦੀ ਹਾਂ। ਤੇ ਲਓ, ਮੈਂ ਜਿਹੜਾ ਤੁਹਾਨੂੰ ਗੀਤ ਪਾਉਣ ਲੱਗੀ ਹਾਂ, ਇਹ ਇੱਕ ਬੇਟੀ ਦੀ ਹੋਈ ਆਪਣੇ ਪਿਤਾ ਨਾਲ ਗੱਲਬਾਤ ਹੈ, ਹੈ ਨਾ। ਤੇ ਤੁਸੀਂ ਇਸ ਗੀਤ 'ਚ ਹੀ ਸੁਣਿਓ ਬੇਟੀ ਕੀ ਕਹਿੰਦੀ ਆ ਆਪਦੇ ਪੁੱਤ ਨੂੰ, ਆਪਣੇ ਡੈਡੀ ਨੂੰ, ਹੈਂ। ਤੇ ਲੈ ਸੁਣੋ। ਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਤੇ ਲਓ ਮਾਣੋ ਇਸ ਪਹਿਲਾਂ ਦਾ ਗੀਤ ਦਾ ਆਨੰਦ, ਫਿਰ ਚੱਲਾਂਗੇ ਆਪਾਂ ਨੁਕਤੇ ਵੱਲ। ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ, ਬਾਬਲ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਏ। ਵੇ ਲੋਕੋ, ਬਾਬਲ ਦਾ ਘਰ ਇੱਕ ਦਿਨ ਧੀਆਂ ਨੂੰ ਛੱਡਣਾ ਹੀ ਪੈਂਦਾ ਏ। ਧੀਆਂ ਦੂਰ ਨਾ ਵਿਆਹੀਂ ਬਾਬਲਾ ਵੇ, ਸੰਧਾਰਾ ਲੈ ਕੇ ਕੌਣ ਆਊਗਾ? ਵੇ ਧੀਆਂ ਦੂਰ ਨਾ ਵਿਆਹੀਂ ਬਾਬਲਾ ਵੇ, ਸੰਧਾਰਾ ਲੈ ਕੇ ਕੌਣ ਆਊਗਾ?
ਤੇਰਿਆਂ ਲਾਡਾਂ ਮੈਨੂੰ ਸਤਾਉਣਾ, ਤੇਰਾ ਘਰ ਫਿਰ ਚੇਤੇ ਆਉਣਾ। ਤੇਰਿਆਂ ਲਾਡਾਂ ਮੈਨੂੰ ਸਤਾਉਣਾ, ਤੇਰਾ ਘਰ ਫਿਰ ਚੇਤੇ ਆਉਣਾ। ਉਦੋਂ ਰੋਂਦੀ ਨੂੰ ਕਲੇਜੇ ਨਾਲ ਕੌਣ ਲਾਊਗਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਧੀਆਂ ਦੂਰ ਨਾ ਵਿਆਹੀਂ ਬਾਬਲਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਕਰ ਜਾਵਾਂਗੀ ਗਲੀਆਂ ਸੁੰਨੀਆਂ, ਮਾਂ ਨੂੰ ਫੜਾ ਕੇ ਘਰ ਦੀਆਂ ਕੁੰਜੀਆਂ। ਕਰ ਜਾਵਾਂਗੀ ਗਲੀਆਂ ਸੁੰਨੀਆਂ, ਮਾਂ ਨੂੰ ਫੜਾ ਕੇ ਘਰ ਦੀਆਂ ਕੁੰਜੀਆਂ। ਤੇਰੇ ਵਾਸਤੇ ਸਿਖਰ ਦੁਪਹਿਰੇ ਧੁੱਪ 'ਚ ਤੰਦੂਰ ਫੇਰ ਕੌਣ ਤਪਾਊਗਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਧੀਆਂ ਦੂਰ ਨਾ ਵਿਆਹੀਂ ਬਾਬਲਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਚੇਤੇ ਤੈਨੂੰ ਆਉਣੇ ਮੇਰੇ ਕਿੱਸੇ ਤੇ ਕਹਾਣੀਆਂ, ਚੇਤੇ ਤੈਨੂੰ ਆਉਣੇ ਮੇਰੇ ਕਿੱਸੇ ਤੇ ਕਹਾਣੀਆਂ। ਤੇਰੇ ਕੋਲ ਮੇਰੀਆਂ ਵੇ ਯਾਦਾਂ ਰਹਿ ਜਾਣੀਆਂ, ਤੇਰੇ ਕੋਲ ਮੇਰੀਆਂ ਵੇ ਯਾਦਾਂ ਰਹਿ ਜਾਣੀਆਂ। ਜਿੱਥੇ ਖੇਡਦੀ ਰਹੀ ਮੈਂ ਖੇਡਾਂ, ਉੱਥੇ ਬੰਨ੍ਹ ਲਈ ਬੱਕਰੀਆਂ ਭੇਡਾਂ। ਉਹ ਜਿੱਥੇ ਖੇਡਦੀ ਰਹੀ ਮੈਂ ਖੇਡਾਂ ਵੇ, ਉੱਥੇ ਬੰਨ੍ਹ ਲਈ ਬੱਕਰੀਆਂ ਭੇਡਾਂ। ਜਦੋਂ ਦਿਸੀ ਨਾ ਮੈਂ ਤੈਨੂੰ, ਵਿਹੜਾ ਵੱਢ ਵੱਢ ਖਾਊਗਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਧੀਆਂ ਦੂਰ ਨਾ ਵਿਆਹੀਂ ਬਾਬਲਾ, ਵੇ ਸੰਧਾਰਾ ਲੈ ਕੇ ਕੌਣ ਆਊਗਾ। ਧੀਆਂ ਦੇ ਨਸੀਬਾਂ ਦੀਆਂ ਸਮਝਾਂ ਨਾ ਆਉਂਦੀਆਂ, ਧੀਆਂ ਦੇ ਨਸੀਬਾਂ ਦੀਆਂ ਸਮਝਾਂ ਨਾ ਆਉਂਦੀਆਂ। ਕਿਹੜੇ ਘਰ ਜੰਮੀਆਂ ਤੇ ਕਿਹੜੇ ਘਰ ਜਾਂਦੀਆਂ, ਕਿਹੜੇ ਘਰ ਜੰਮੀਆਂ ਤੇ ਕਿਹੜੇ ਘਰ ਜਾਂਦੀਆਂ। ਹੁਣ ਮੁੱਕ ਜਾਣੀ ਖੇਡ ਸ਼ੁਦਾਈਆ, ਜਦੋਂ ਤੁਰ ਗਈ ਰਾਹੀ ਰਾਈਆਂ। ਹੁਣ ਮੁੱਕ ਜਾਣੀ ਖੇਡ ਸ਼ੁਦਾਈਆ, ਜਦੋਂ ਤੁਰ ਗਈ ਰਾਹੀ ਰਾਈਆਂ। ਗੀਤ ਧੀਆਂ ਦੇ ਵਿਛੋੜੇ ਵਿੱਚ ਕੌਣ ਗਾਊਗਾ, ਵੇ ਸੰਧਾਰਾ ਲੈ ਕੇ ਕੌਣ ਆਊਗਾ? ਗੀਤ ਧੀਆਂ ਦੇ ਵਿਛੋੜੇ ਦੇ ਕੌਣ ਗਾਊਗਾ? ਵੇ ਸੰਧਾਰਾ ਲੈ ਕੇ ਕੌਣ ਆਊਗਾ? ਧੀਆਂ ਦੂਰ ਨਾ ਵਿਆਹੀਂ ਬਾਬਲਾ, ਵੇ ਸੰਧਾਰਾ ਲੈ ਕੇ ਕੌਣ ਆਊਗਾ? ਲਓ ਜੀ, ਗੀਤ ਹੋਇਆ ਪੂਰਾ ਤੇ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਗੀਤ ਆ। ਧੀ ਨੇ ਤਾਂ ਇੱਕ ਬੇਨਤੀ ਕਰੀ ਹੈ ਵੀ ਨੇੜੇ ਤਾਂ ਫਿਰ ਤੂੰ ਪਹੁੰਚ ਜਿਆ ਕਰੇਂਗਾ, ਦੂਰ ਤਾਂ, ਦੂਰਾਂ ਦੇ ਤਾਂ ਪੰਧ ਨਿਵੇਕਲੇ ਹੁੰਦੇ ਨੇ, ਮਸਾਂ ਹੀ ਪਹੁੰਚਿਆ ਜਾਂਦਾ ਹੈ ਨਾ, ਤੇ ਮੈਨੂੰ ਦੂਰ ਨਾ ਵਿਆਹੀਂ, ਧੀ ਕਹਿੰਦੀ। ਤੇ ਲਓ ਹੁਣ ਤੁਸੀਂ ਗੀਤ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਆ ਜਾਓ ਹੁਣ ਨੁਕਤੇ ਬੰਨੀ, ਹੈ ਨਾ। ਤੇ ਮੈਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੀ ਹਾਂ, ਮੇਰੇ ਸਾਰੇ ਦੇਸ਼ ਵਾਸੀ ਤੰਦਰੁਸਤ ਰਹਿਣ। ਤੇ ਮੈਂ ਤੁਹਾਨੂੰ ਪਰਤਿਆਏ ਹੋਏ ਨੁਕਤੇ ਰੋਜ਼ ਹੀ ਪਾਉਂਦੀ ਰਹਿੰਦੀ ਹਾਂ, ਹੈ ਨਾ। ਤੇ ਮੇਰਾ ਇਹੀ ਹੈ ਵੀ ਤੁਸੀਂ ਹੱਸਦੇ ਖੇਡਦੇ ਸੁਖੀ ਰਹੋ। ਤੇ ਜੇ ਕਿਸੇ ਨੂੰ ਕੋਈ, ਬਹੁਤ ਭੈਣਾਂ ਕਹਿੰਦੀਆਂ ਵੀ ਸਾਨੂੰ, ਅਸੀਂ ਆਹ ਵਰਤ ਕੇ ਦੇਖ ਲਿਆ, ਇਹ ਵੀ ਸਾਨੂੰ ਠੀਕ ਹੈ। ਮੈਂ ਕਿਹਾ ਤੁਸੀਂ ਕਮੈਂਟ ਲਿਖਿਆ ਕਰੋ, ਕਹਿੰਦੇ ਸਾਨੂੰ ਲਿਖਣੇ ਨਹੀਂ ਆਉਂਦੇ, ਮੇਰੇ ਨਾਲ ਫੋਨ 'ਤੇ ਗੱਲਾਂ ਕਰ ਲੈਂਦੀਆਂ ਨੇ ਤੇ ਵਿੱਚ ਵਿੱਚ ਲਿਖੀ ਵੀ ਜਾਂਦੀਆਂ ਨੇ, ਹੈ ਨਾ। ਤੇ ਜ਼ਰੂਰ ਮੈਂ ਕਿਹਾ ਚਾਹੇ ਬੱਚਿਆਂ ਤੋਂ ਲਿਖਾ ਦਿਆ ਕਰੋ ਤਾਂ ਕਿ ਹੋਰਾਂ ਨੂੰ ਪੜ੍ਹਨ ਵੀ ਆਹ ਸਾਨੂੰ ਅਸੀਂ ਕਰ ਲਿਆ ਤੇ ਸਾਨੂੰ ਠੀਕ ਬੈਠਾ। ਅੱਛਾ, ਹੁਣ ਤੁਸੀਂ ਆ ਜਾਓ ਉਸ ਨੁਕਤੇ ਵੱਲ ਬਈ ਉਹ ਭੈਣ ਨੂੰ ਕਹਿੰਦੀ ਮੈਨੂੰ ਬਹੁਤ ਪੁਰਾਣਾ ਜੀ ਰੇਸ਼ਾ ਜ਼ੁਕਾਮ ਹੈ ਤੇ ਮੈਂ ਵੀ ਪਟਿਆਲੇ ਹੋਰ ਕਿਤੇ ਜਿੱਥੇ ਵੀ ਅਗਲਾ ਹਰੇਕ ਬਾਹ ਦਾ ਲਾਉਂਦਾ, ਮੈਂ ਸਾਰੇ ਕਿਤੇ ਆਪਦਾ ਉਹ ਇਲਾਜ ਕਰਵਾ ਲਿਆ। ਤੇ ਮੈਂ ਫਿਰ ਉਹਨੂੰ ਆਪ ਹੀ ਪੁੱਛਿਆ ਵੀ ਤੈਨੂੰ ਕਿਤੇ ਬੈਠੀ ਨੂੰ ਐ ਧੂੜ ਜਿਹੀ ਤਾਂ ਨਹੀਂ ਚੜ੍ਹੀ ਜਾਂਦੀ? ਕਹਿੰਦੀ ਹਾਂ ਜੀ, ਇਹ ਵੀ ਹੁੰਦਾ। ਭੱਟੀਵਾਲ ਦੀ ਉਹ ਕੁੜੀ ਆ, ਪਟਿਆਲੇ ਕੋਲੇ ਪਿੰਡ ਦੱਸਿਆ, ਨਾਲ ਹੀ ਪਟਿਆਲੇ ਦੇ। ਕਹਿੰਦੀ ਉੱਥੇ ਮੈਂ ਵਿਆਹੀ ਹੋਈ, ਮੈਂ ਤਾਂ ਬਹੁਤ ਜੀ ਔਖੀ ਹਾਂ, ਵੀ ਜੇ ਕੋਈ ਨੁਕਤਾ ਹੈ ਤਾਂ ਸਾਨੂੰ ਦੱਸੋ, ਮੈਂ ਉਹ ਕਰਕੇ ਦੇਖੂੰ। ਫਿਰ ਮੈਂ ਆਖਿਆ ਭੈਣੇ, ਮੇਰੇ ਹਸਬੈਂਡ ਨੂੰ ਇਹੀ ਹੋਇਆ ਸੀ, ਅੱਜ ਤੋਂ ਕੋਈ ਹੋ ਗਏ ਸਾਨੂੰ ਤਾਂ ਉਹ ਮੈਨੂੰ ਲੱਗਦਾ 30-35 ਸਾਲ। ਤੇ ਅਸੀਂ ਉਹਨਾਂ ਨੂੰ ਵੀ ਐਂ ਉਹ ਜੇ ਸਕੂਲ ਜਾਂਦੇ ਤਾਂ ਉੱਥੇ ਕਹਿੰਦੇ ਸਮਝ ਆਹ ਇੱਟਾਂ ਦੇ ਸਾਡੇ ਫਰਸ਼ ਲੱਗੇ ਸੀ ਘਰੇ ਉਦੋਂ, ਅਸੀਂ ਉਹ ਧੋਈ ਜਾਂਦੇ, ਕਹਿੰਦੇ ਇੱਥੇ ਵੀ ਧੂੜ ਚੜ੍ਹਦੀ ਆ, ਸਾਨੂੰ ਕਿਸੇ ਨੂੰ ਨਹੀਂ ਸੀ ਚੜ੍ਹਦੀ। ਤੇ ਫਿਰ ਉਹ ਰੇਸ਼ਾ ਜ਼ੁਕਾਮ ਵੀ ਰਹਿੰਦਾ ਸੀ। ਫਿਰ ਅਸੀਂ ਨੱਕ ਦਾ ਆਪਰੇਸ਼ਨ ਕਰਾਇਆ, ਕਹਿੰਦੇ ਹੱਡੀ ਵਧੀਆ, ਚਲੋ ਉਹ ਵੀ ਹੋ ਗਿਆ। ਫਿਰ ਘਰੇ ਆ ਗਏ, ਫਿਰ ਵੀ ਉਸ ਤਰ੍ਹਾਂ ਹੀ। ਫਿਰ ਉਹ ਓਟਰੀਵਿਨ ਉਹ ਦਵਾਈ ਜਿਹੀ ਇੱਕ ਦਿੰਦੇ, ਉਹ ਨੱਕ 'ਚ ਪਾ ਲੈਂਦੇ ਤੇ ਉਹਦੇ ਨਾਲ ਸਾਹ ਸੂਹ ਠੀਕ ਆਉਣ ਲੱਗ ਜਾਂਦਾ। ਫਿਰ ਅਸੀਂ ਸੋਚਿਆ ਵੀ ਕੋਈ ਦੇਸੀ ਦਵਾਈ ਵਰਤ ਕੇ ਦੇਖੀਏ। ਸਾਨੂੰ ਫਿਰ ਸੂਲਰ ਘਰਾਟ ਸੁਨਾਮ ਦੇ ਕੋਲ ਹੀ ਆ ਤੇ ਇੱਥੇ ਡੇਰਾ ਇੱਕ ਸੰਤਾਂ ਦਾ, ਤੇ ਸ਼ਾਇਦ ਉਹ ਮੈਨੂੰ ਗਿਆਨਾਨੰਦ ਦਾ ਡੇਰਾ ਵੱਜਦਾ ਹੈਗਾ, ਪਤਾ ਨਹੀਂ ਉਹ ਸੰਤ ਦਾ ਨਾਂ ਹੀ ਗਿਆਨਾਨੰਦ ਸੀ। ਅਸੀਂ ਉੱਥੇ ਗਏ ਤੇ ਮੇਰੇ ਉੱਲ ਉੱਠਦੀ ਹੁੰਦੀ ਸੀ। ਅਸੀਂ ਉਹਨੂੰ ਮੇਰੇ ਸਿਰ ਵਾਸਤੇ ਪੁੱਛਿਆ, ਕਹਿੰਦੇ ਭਾਈ ਸਿਰ ਦਾ ਤਾਂ ਕੋਈ ਰੋਗ ਨਹੀਂ, ਇਹ ਕੋਈ ਇਹੋ ਜਿਹਾ ਰੋਗ ਨਹੀਂ ਹੈਗਾ, ਇਹ ਤਾਂ ਤੁਸੀਂ, ਉਹਨਾਂ ਨੇ ਉਹਦਾ ਵੀ ਸਾਨੂੰ ਸਮਝ ਇੰਤਜ਼ਾਮ ਦੱਸਿਆ ਵੀ ਧੁੱਪ ਲੱਗਣ ਨਾਲ ਵੀ ਹੋ ਜਾਂਦਾ, ਜ਼ਿਆਦਾ ਨਿਗਾਹ ਲਾਉਣ ਨਾਲ ਵੀ ਸਿਰ ਦੁਖਣ ਲੱਗ ਜਾਂਦਾ, ਜ਼ਿਆਦਾ ਬੋਲਣ ਨਾਲ ਵੀ ਸਿਰ ਦੁਖਣ ਲੱਗ ਜਾਂਦਾ, ਜੇ ਤੁਸੀਂ ਭੁੱਖੇ ਰਹੋਗੇ, ਛੇਤੀ ਨਹੀਂ ਟਾਈਮ ਨਾਲ ਰੋਟੀ ਖਾਧੀ, ਫਿਰ ਵੀ ਸਿਰ ਦੁਖਣ ਲੱਗ ਜਾਂਦਾ। ਉਹਨੇ ਇਹੋ ਜਿਹੇ ਕਈ ਕਾਰਨ ਉਹਨਾਂ ਨੇ ਸਾਨੂੰ ਦੱਸੇ। ਤੇ ਪਰ ਮੇਰਾ ਤਾਂ ਫਿਰ ਜਿਵੇਂ ਠੀਕ ਹੋਇਆ, ਉਹ ਮੈਂ ਪੂੜਿਆਂ ਵਾਲਾ ਨੁਕਤਾ ਪਾਇਆ ਹੋਇਆ ਹੈਗਾ।
ਅਤੇ ਮੈਂ ਵੀ 2-3 ਸਾਲ, ਕਈ ਸਾਲ ਹੀ ਔਖੀ ਰਹੀ। ਆਹ ਥਾਂ ਪੁੜਪੁੜੀਆਂ ਵੀ ਮੈਂ ਖੁਣਾਈਆਂ, ਫਿਰ ਮੈਂ ਪੂੜਿਆਂ ਵਾਲਾ ਪਾਇਆ ਹੋਇਆ ਤੇ ਨੁਕਤਾ, ਅਤੇ ਮੁੜ ਕੇ ਮੇਰਾ ਸਿਰ ਨਹੀਂ ਦੁਖਿਆ ਹੈਗਾ। ਅਤੇ ਨਹੀਂ ਡਾਕਟਰੀ ਇਲਾਜ ਬਥੇਰਾ ਕਰਾਇਆ ਸੀ। ਅੱਛਾ, ਮਰਦਾ ਕੋਈ ਕੀ ਨਹੀਂ ਕਰਦਾ ਜਦੋਂ ਕੋਈ ਤਕਲੀਫ 'ਚ ਹੈ। ਸਕੂਲ 'ਚ ਜਾ ਕੇ ਐਂ ਪੈ ਜਾਂਦੀ, ਸਿਰ 'ਚ ਪਾਣੀ ਪਾਈ ਜਾਂਦੇ, ਤੇਲ ਝੱਸੀ ਜਾਂਦੇ, ਜਿਹੜਾ ਕੁਛ ਵੀ ਕੋਈ ਦੱਸਦਾ ਉਹ ਵੀ ਕੁਛ ਕਰ ਲੈਂਦੇ, ਨਹੀਂ ਠੀਕ ਆਉਂਦਾ ਸੀ। ਅੱਛਾ, ਫਿਰ ਉਹ ਮੈਂ ਗੁੜ ਦੇ ਪੂੜੇ ਖਾਧੇ, ਮਾਲ ਪੂੜੇ ਪਕਾ ਕੇ, ਉਹ ਮੈਂ ਪਾਇਆ ਹੋਇਆ ਨੁਕਤਾ, ਉਹ ਥੋੜ੍ਹੇ ਦਿਨਾਂ ਨੂੰ ਫਿਰ ਰਿਵਾਈਜ਼ ਕਰ ਦੂੰਗੀ। ਅਤੇ ਇਸੇ ਨੁਕਤੇ 'ਤੇ ਆਓ। ਫਿਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਐਂ ਕਰੋ, ਜੇ ਤੁਹਾਨੂੰ ਐਂ ਬੈਠ, ਕਹਿੰਦੇ ਜੀ ਹੁਣ ਵੀ ਚੜ੍ਹੀ ਜਾਂਦਾ ਇੱਥੇ ਮੈਨੂੰ, ਮੈਂ ਬਹੁਤ ਔਖਾ, ਫਿਰ ਵਾਰੀ ਵਾਰੀ ਉੱਠ ਕੇ ਥੁੱਕਣਾ ਪੈਂਦਾ ਵੀ ਜਿਵੇਂ ਮੂੰਹ 'ਚ ਧੂੜ ਜਿਹੀ ਆਈ ਜਾਂਦੀ ਹੈ। ਫਿਰ ਉਹ ਕਹਿੰਦੇ ਵੀ ਇਹ ਇੱਕ ਹੀ ਚੀਜ਼ ਹੈ, ਕੁਮਾਰੀ ਅਸਵ ਅਤੇ ਲੋਹ ਅਸਵ, ਦੋ ਸ਼ੀਸ਼ੀਆਂ ਉਹ ਲੈ ਲਓ। ਜੇ ਤਾਂ ਉਹਦੇ ਨਾਲ ਤੂੰ ਠੀਕ ਹੋ ਗਿਆ, ਪਰਮਾਤਮਾ ਕਰੂ ਉਹਦੇ ਨਾਲ ਠੀਕ ਹੋ ਜਾਏਗਾ, ਨਹੀਂ ਤਾਂ ਤੇਰੀ ਜ਼ਿੰਦਗੀ ਦੇ ਨਾਲ ਹੀ ਜਾਊ ਜਦ ਤੱਕ ਜਿਉਂਦਾ ਰਹੇਗਾ। ਅਤੇ ਉਹਨਾਂ ਐਂ ਤਾਂ ਫਿਰ ਕਿਹਾ ਹੀ ਨਹੀਂ ਵੀ ਕਦੋਂ ਕਹੇ, ਵੀ ਜਦੋਂ ਬੰਦਾ ਐਂ ਕਿ ਬੰਦਾ ਕਿੰਨਾ ਕੁ ਚਿਰ ਜਿਉਂਦਾ ਰਹਿੰਦਾ। ਕਹਿੰਦੇ ਭਾਈ ਨਹੀਂ, ਇਹ ਤੇਰੀ ਜ਼ਿੰਦਗੀ ਦੇ ਨਾਲ ਜਾਊ, ਨਹੀਂ ਤਾਂ ਤੂੰ ਇਹ ਕਰਕੇ ਪੀ ਲੈ, ਮੇਰੇ ਕੋਲ ਤਾਂ ਆਹੀ ਇੰਤਜ਼ਾਮ ਹੈ। ਵੀ ਤੂੰ ਉੱਥੋਂ ਵੈਦਾਂ ਤੋਂ ਅਸੀਂ ਆ ਕੇ ਸੁਨਾਮ ਅਤੇ ਵੇਦ ਨਿਧੀ ਵੈਦ ਹੈ, ਉਹਦੀ ਦੇਸੀ ਦਵਾਈਆਂ ਦੀ ਦੁਕਾਨ ਹੈ, ਹੁਣ ਤਾਂ ਉਹਦਾ ਬੇਟਾ, ਉਹ ਆਪ ਨਹੀਂ ਰਿਹਾ। ਅਤੇ ਉੱਥੋਂ ਅਸੀਂ ਉਹ ਕੁਮਾਰੀ ਆਸਵ ਅਤੇ ਲੋਹ ਆਸਵ ਦੋ ਸ਼ੀਸ਼ੀਆਂ ਲੈ ਲਈਆਂ। ਉਦੋਂ 20-20, 25-25 ਰੁਪਏ ਦੇ ਆ ਗਏ, ਹੁਣ ਮਹਿੰਗੀ ਹੋਣੀ ਹੈ ਨਾ। ਉਹਨਾਂ ਨੂੰ ਆ ਕੇ ਡੋਲੂ 'ਚ ਦੋਵਾਂ ਨੂੰ ਅਸੀਂ ਮਿਲਾ ਲਿਆ ਜਿਵੇਂ ਉਹਨਾਂ ਨੇ ਦੱਸਿਆ ਸੀ। ਫਿਰ ਦੋਵੇਂ ਬੋਤਲਾਂ ਫੇਰ ਭਰ ਲਈਆਂ। ਫਿਰ ਉਹ ਰੋਜ਼ ਲੈਂਦੇ ਸੀ। ਅਸੀਂ ਹੁਣ ਐਂ ਭੁੱਲ ਗਏ ਵੀ ਕਿੰਨਾ ਕੁ ਲੈਂਦੇ ਸੀ, ਉਹ 'ਤੇ ਵੀ ਲਿਖਿਆ ਹੋਣਾ। ਮੈਂ ਉਹ ਭੈਣ ਨੂੰ ਦੱਸਿਆ, ਨਹੀਂ ਤਾਂ 70-80 ਗ੍ਰਾਮ ਤਾਂ ਲੈ ਲਈ, 100 ਗ੍ਰਾਮ ਵੀ ਲੈਣੀ, ਘੱਟ ਵੱਧ ਥੋੜ੍ਹਾ ਮੋਟਾ ਅੰਦਾਜ਼ੇ ਨਾਲ ਲੈ ਲਿਓ। ਉਹ ਰੋਜ਼ ਪੀ, ਉਹ ਪੀਂਦੇ ਪੀਂਦੇ ਹੀ ਉਹ ਧੂੜ ਜਿਹੀ ਚੜ੍ਹਨੋਂ ਹਟ ਗਈ ਬਿਲਕੁਲ, ਅੱਜ ਤੱਕ ਤੰਦਰੁਸਤ ਨੇ। ਹੁਣ ਉਹਨਾਂ ਦੀ ਸਮਝ 76 ਸਾਲ ਦੀ ਉਮਰ ਹੋ ਗਈ, ਕੋਈ ਧੂੜ ਨਹੀਂ, ਕੋਈ ਰੇਸ਼ਾ ਨਹੀਂ, ਕੋਈ ਜ਼ੁਕਾਮ ਨਹੀਂ। ਐਸਾ ਸਾਨੂੰ ਤਾਂ ਉਹ ਵਰਦਾਨ ਹੀ ਸਿੱਧ ਹੋਇਆ। ਇਹ ਜਿਹਨੂੰ ਵੀ ਕੋਈ ਇਹ ਰੋਗ ਹੈ, ਅਤੇ ਉਹ ਇੱਕ ਭੈਣ ਪਹਿਲਾਂ ਜਾਂ ਸਾਡੇ ਘਰੇ ਹੋਇਆ ਜਾਂ ਉਸ ਕੁੜੀ ਨੇ ਮੈਨੂੰ ਹੁਣ ਅੱਜ ਦੱਸਿਆ ਵੀ ਬੈਠੇ ਬੈਠੇ ਹੋਈ ਜਾਂਦਾ ਹੈਗਾ ਨਾ। ਅਤੇ ਤੁਸੀਂ ਇਹ ਜੇ ਕਿਸੇ ਨੂੰ ਇਸ ਤਰ੍ਹਾਂ ਹੈ, ਹੋਰ ਭੈਣ ਭਾਈਆਂ ਨੂੰ ਵੀ ਦੱਸੋ ਅਤੇ ਆਪ ਵੀ ਲਓ ਜੇ ਕਿਸੇ ਨੂੰ ਹੈ ਇਹ ਰੋਗ। ਉਹ ਕੁੜੀ ਨੂੰ ਜਿਹੜੀ ਉਹ ਸੁਣਦੀ ਉਹ ਅੱਜ ਤਾਂ ਮੇਰੀ ਵੀਡੀਓ ਜ਼ਰੂਰ ਦੇਖੂ, ਵੈਸੇ ਮੈਂ ਉਹਨੂੰ ਉਹ ਵੀ ਦੱਸਤਾ ਅਤੇ ਵੀ ਭਾਈ ਅੰਦਾਜ਼ੇ ਦੇ ਨਾਲ ਲੈ ਲਾ, ਬਾਕੀ ਉਹਦੇ ਲਿਖਿਆ ਵੀ ਹੁੰਦਾ ਵੀ ਕਿੰਨੀ ਕੁ ਡੋਜ਼ ਆਪਾਂ ਲੈਣੀ ਆ। ਮੈਂ ਹੁਣ ਭੁੱਲ ਗਈ ਸਾਰੀ ਉਹ। ਅਤੇ ਇਹ ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਮੈਂ ਤਾਂ ਇੱਕ ਪੈਗ ਜਿੰਨੀ ਲਾ ਲੈਂਦਾ। ਬੰਦੇ ਤਾਂ ਉਹੋ ਜਿਹੀਆਂ ਗੱਲਾਂ ਦੱਸਦੇ ਨੇ। ਕਹਿੰਦੇ ਹੁਣ ਇੰਨੀ ਦੇਰ ਹੋ ਗਈ ਭੁੱਲ ਗਏ, ਪਰ ਉਹ ਪੀਂਦੇ ਪੀਂਦੇ ਹੀ ਠੀਕ ਹੋ ਗਏ, ਹੈ ਨਾ। ਅਤੇ ਤੁਸੀਂ ਉਹ ਜ਼ਰੂਰ ਉਹ ਲਿਓ, ਨਹੀਂ ਤਾਂ 70-80 ਗ੍ਰਾਮ ਜਾਂ 100 ਗ੍ਰਾਮ ਲਈ ਲੈਣੀ, ਕੁਛ ਨਹੀਂ ਹੁੰਦਾ ਹੈਗਾ। ਉਹ ਚੰਗੀਆਂ ਚੀਜ਼ਾਂ ਹੀ ਨੇ, ਹੈ ਨਾ ਉਹ। ਅਤੇ ਰੇਸ਼ਾ ਜ਼ੁਕਾਮ ਸਾਰਾ ਖਤਮ ਹੋ ਗਿਆ, ਮੁੜ ਕੇ ਹੋਇਆ ਹੀ ਨਹੀਂ ਹੈਗਾ। ਅਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ। ਇਹ 5-10 ਦਿਨ ਨੂੰ ਫਿਰ ਇਹਨੂੰ ਰਿਪੀਟ ਕਰੂੰ, ਫਿਰ ਹੋਰ ਨੁਕਤੇ ਰਿਪੀਟ ਕਰ ਦੂੰਗੀ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀ, ਅਤੇ ਕੱਲ੍ਹ ਨੂੰ ਫਿਰ ਨਵਾਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੇ ਵੀਡੀਓ ਦੇਖਣ ਲਈ।